ਸ੍ਰੀ ਫਤਿਹਗੜ੍ਹ ਸਾਹਿਬ ਦੀ ਇਤਿਹਾਸ ਦੀ ਦਾਸਤਾਨ ਹਰੇਕ ਘਰ ਘਰ ਤੱਕ ਪਹੁੰਚਾਉਣ ਦੀ ਲੋੜ ਹੈ, ਪੂਰਾ ਦੇਸ਼ ਦੁਨੀਆ ਤੱਕ। ਸਾਹਿਬਜ਼ਾਦੇ ਦੀ ਤਿਆਗ, ਬਲੀਦਾਨ, ਬਹਾਦੁਰਪਨ ਦੀ ਦਾਸਤਾਨ ਦੱਸਣ ਦੀ ਲੋੜ ਹੈ। ਲੋਕ ਬਹੁਤ ਦੂਰ ਦੂਰ ਤੋਂ ਆ ਕੇ ਚਾਰ ਸਾਹਿਬਜ਼ਾਦੇ ਬਾਰੇ ਪੜ੍ਹਨਗੇ, ਸਮਝਣਗੇ, ਆਪਣੀ ਜ਼ਿਹਨ ਦੇ ਵਿੱਚ ਉਸ ਦਾਸਤਾਨ ਨੂੰ ਅਪਣਾਉਣਗੇ, ਤਹਿਤ ਉਹ ਪਰਵਰਿਸ਼ ਵਧੀਆ ਹੋ ਸਕਦਾ ਹੈ, ਸਾਡੇ ਬੱਚੇ ਦੀ ਪਰਵਰਿਸ਼ ਵਧੀਆ ਹੋ ਸਕਦਾ ਹੈ, ਆਉਣ ਵਾਲੀ ਪੀੜ੍ਹੀ ਵਧੀਆ ਹੋ ਸਕਦਾ ਹੈ। ਹੁੱਲੜਬਾਜ਼ੀ ਦਾ ਥਾਂ ਨਹੀਂ ਹੈ ਫਤਿਹਗੜ੍ਹ ਸਾਹਿਬ। ਉੱਥੇ ਤਾਂ ਸਿਰਫ ਇੱਕ ਇੱਕ ਪਰਮਾਤਮਾ ਦੀ ਉਸਤਤ ਕਰਦੇ ਹੋਏ, ਉਸ ਪਰਮਾਤਮਾ ਦੀ ਗੁਣਗਾਨ ਕਰਦੇ ਹੋਏ, ਚਾਰ ਸਾਹਿਬਜ਼ਾਦੇ ਦੀ ਗੁਣਗਾਨ ਕਰਦੇ ਹੋਏ ਪਹੁੰਚ ਸਕਦੇ ਹੋ। ਉੱਚੀ ਆਵਾਜ਼ ਨਾਲ ਆਉਣ ਵਾਲੇ ਟਰੈਕਟਰ ਨੂੰ ਐਂਟਰੀ ਵੀ ਬੈਨ ਕਰਨ ਲਈ ਮੈਂ ਐਸ ਮਾਨਯੋਗ ਐਸਐਸਪੀ ਨੂੰ ਪੱਤਰ ਲਿਖਿਆ ਹੈ, ਉਹ ਜ਼ਰੂਰ ਰੋਕਣਗੇ। ਇਸ ਲਈ ਹੱਥ ਜੋੜ ਕੇ ਬੇਨਤੀ ਹੈ ਸਾਰੇ ਨੌਜਵਾਨ ਨੂੰ, ਤੁਸੀਂ ਸ਼ਰਧਾ ਭਗਤੀ ਨਾਲ ਆਓ, ਮੱਥਾ ਟੇਕ ਕੇ ਆਪਣਾ ਉਹ ਚੰਗੇ ਗੁਣ ਨੂੰ ਅਪਣਾ ਕੇ ਜਾਓ। ਨਾ ਉੱਚੀ ਆਵਾਜ਼ ਨਾਲ ਆਓਗੇ ਤੇ ਪੁਲਿਸ ਤੁਹਾਨੂੰ ਜ਼ਰੂਰ ਰੋਕਣਗੇ।
ਨਾਲ ਪੰਡਤ ਰਾਓ ਜੀ ਆ, ਤਾਂ ਇਹ ਲਗਾਤਾਰ ਵੱਖ-ਵੱਖ ਸ਼ਹੀਦੀ ਦਿਹਾੜਿਆਂ ਦੇ ਮੌਕੇ ਵਿਚਰ ਕੇ ਪ੍ਰਚਾਰ ਕਰਦੇ ਆ, ਤਾਂ ਇਹ ਕਰਨਾਟਕਾ ਦੇ ਨਾਲ ਸੰਬੰਧਿਤ ਆ। ਗੱਲ ਕਰਦੇ ਆ ਰਾਓ ਸਾਹਿਬ, ਜਿਹੜਾ ਤੁਸੀਂ ਇਸ ਵੇਲੇ ਹੱਥ ਦੇ ਵਿੱਚ ਬੈਨਰ ਲੈ ਕੇ ਫਤਿਹਗੜ੍ਹ ਸਾਹਿਬ ਆਵਾਜ਼ ਦੇ ਰਹੇ ਹੋ ਕਿ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਤਾਂ ਇਹ ਸ਼ਹੀਦੀ ਦਿਹਾੜਿਆਂ ਬਾਰੇ ਇਸ ਤਰ੍ਹਾਂ ਦੇ ਜਿਹੜੇ ਮੈਸੇਜ ਦੇਣ ਦੀ ਰੁਚੀ ਬਣੀ ਆ ਤੁਹਾਡੀ, ਇਹ ਕਿਹੜੇ ਕਾਰਨਾਂ ਕਰਕੇ ਬਣੀ ਜੀ?
ਜੀ, ਕਾਰਨ ਤਾਂ ਇੱਕੋ ਇੱਕ ਹੈ ਮਹਾਰਾਜ, ਸ੍ਰੀ ਫਤਿਹਗੜ੍ਹ ਸਾਹਿਬ ਦੀ ਇਤਿਹਾਸ ਦੀ ਦਾਸਤਾਨ ਹਰੇਕ ਘਰ ਘਰ ਤੱਕ ਪਹੁੰਚਾਉਣ ਦੀ ਲੋੜ ਹੈ, ਪੂਰਾ ਦੇਸ਼ ਦੁਨੀਆ ਤੱਕ, ਪੂਰਾ ਪੂਰਾ ਦੇਸ਼ ਦੁਨੀਆ ਤੱਕ ਉਨ ਸਾਹਿਬਜ਼ਾਦੇ ਦੀ ਤਿਆਗ, ਬਲੀਦਾਨ, ਬਹਾਦੁਰਪਨ ਦੀ ਦਾਸਤਾਨ ਦੱਸਣ ਦੀ ਲੋੜ ਹੈ। ਜੇਕਰ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਪਵਿੱਤਰ ਸ਼ਹਿਰ ਵਜੋਂ ਘੋਸ਼ਿਤ ਕੀਤਾ ਜਾਂਦਾ ਹੈ, ਉੱਥੇ ਧਾਰਮਿਕ tourism, that is religious tourism ਵੱਧ ਜਾਂਦੀ ਹੈ। ਲੋਕ ਬਹੁਤ ਦੂਰ ਦੂਰ ਤੋਂ ਆ ਕੇ ਚਾਰ ਸਾਹਿਬਜ਼ਾਦੇ ਬਾਰੇ ਪੜ੍ਹਨਗੇ, ਸਮਝਣਗੇ, ਆਪਣੀ ਜ਼ਿਹਨ ਦੇ ਵਿੱਚ ਉਸ ਦਾਸਤਾਨ ਨੂੰ ਅਪਣਾਉਣਗੇ, ਤਹਿਤ ਉਹ ਪਰਵਰਿਸ਼ ਵਧੀਆ ਹੋ ਸਕਦਾ ਹੈ, ਸਾਡੇ ਬੱਚੇ ਦੀ ਪਰਵਰਿਸ਼ ਵਧੀਆ ਹੋ ਸਕਦਾ ਹੈ, ਆਉਣ ਵਾਲੀ ਪੀੜ੍ਹੀ ਵਧੀਆ ਹੋ ਸਕਦਾ ਹੈ। ਇਸ ਲਈ ਮੈਂ ਬੇਨਤੀ ਲੈ ਕੇ ਇੱਕ ਇੱਕ ਰਿਸਰਚ ਵੀ ਕੰਡਕਟ ਕੀਤੀ ਹੈ, ਜਿਸ ਦੀ ਨਤੀਜਾ ਇਹ ਕਿਹਾ ਹੈ ਕਿ ਦੋ ਸੌ ਲੋਕਾਂ ਦੇ ਇੰਟਰਵਿਊ ਲੈਣ ਤੋਂ ਬਾਅਦ ਦੋ ਸੌ ਲੋਕ ਪੂਰਾ ਨੇ ਕਿਹਾ ਕਿ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਪਵਿੱਤਰ ਸ਼ਹਿਰ ਵਜੋਂ ਘੋਸ਼ਣਾ ਕਰਨਾ ਚਾਹੀਦਾ। ਮੈਨੂੰ ਪੂਰਾ ਆਸ ਤੇ ਉਮੀਦ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਜ਼ਰੂਰ ਮਾਨਯੋਗ ਮੁੱਖ ਮੰਤਰੀ ਪੰਜਾਬ ਜ਼ਰੂਰ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਪਵਿੱਤਰ ਸ਼ਹਿਰ ਵਜੋਂ ਘੋਸ਼ਣਾ ਕਰਨਗੇ, ਅੱਜ ਨਹੀਂ ਤਾਂ ਕੱਲ੍ਹ, ਪੱਕੀ ਗੱਲ ਹੈ।
ਰਾਓ ਸਾਹਿਬ, ਜਦੋਂ ਵੀ ਸ਼ਹੀਦੀ ਦਿਹਾੜੇ ਆਉਂਦੇ ਆ ਤਾਂ ਉਸ ਵੇਲੇ ਕੁਝ ਲੋਕਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਆ, ਵੱਡੇ ਵੱਡੇ ਹੌਰਨ ਵਜਾਏ ਜਾਂਦੇ ਆ, ਗੀਤ ਵਜਾਏ ਜਾਂਦੇ ਆ, ਤਾਂ ਉਹ ਹੁੱਲੜਬਾਜ਼ੀ ਹੈ ਜਿਹੜੀ ਉਹ ਰੋਕ ਲੱਗੀ ਅਜੇ ਤੱਕ ਕਿ ਨਹੀਂ ਲੱਗੀ ਜੀ?
ਜੀ, ਮਾਨਯੋਗ ਮੁੱਖ ਮੰਤਰੀ ਨੇ ਵੀ ਕੱਲ੍ਹ ਕਿਹਾ ਕਿ ਕੋਈ ਵੀ ਹੁੱਲੜਬਾਜ਼ੀ ਜੇ ਕਰਨਗੇ, ਉਹ ਉੱਚੀ ਆਵਾਜ਼ ਨਾਲ ਟਰੈਕਟਰੀ ਦੇ ਵਿੱਚ ਉੱਚੀ ਆਵਾਜ਼ ਨਾਲ ਪਹੁੰਚਣ, ਉਹਨਾਂ ਨੂੰ ਰੋਕਿਆ ਜਾ ਸਕਦਾ ਹੈ। ਕਹਿਣ ਦਾ ਭਾਵ ਹੈ, ਹੁੱਲੜਬਾਜ਼ੀ ਦਾ ਥਾਂ ਨਹੀਂ ਹੈ ਫਤਿਹਗੜ੍ਹ ਸਾਹਿਬ। ਉੱਥੇ ਤਾਂ ਸਿਰਫ ਇੱਕ ਇੱਕ ਪਰਮਾਤਮਾ ਦੀ ਉਸਤਤ ਕਰਦੇ ਹੋਏ, ਉਸ ਪਰਮਾਤਮਾ ਦੀ ਗੁਣਗਾਨ ਕਰਦੇ ਹੋਏ, ਚਾਰ ਸਾਹਿਬਜ਼ਾਦੇ ਦੀ ਗੁਣਗਾਨ ਕਰਦੇ ਹੋਏ ਪਹੁੰਚ ਸਕਦੇ ਹੋ। ਉੱਚੀ ਆਵਾਜ਼ ਨਾਲ ਆਉਣ ਵਾਲੇ ਟਰੈਕਟਰ ਨੂੰ ਐਂਟਰੀ ਵੀ ਬੈਨ ਕਰਨ ਲਈ ਮੈਂ ਐਸ ਮਾਨਯੋਗ ਐਸ ਐਸ ਪੀ ਨੂੰ ਪੱਤਰ ਲਿਖਿਆ ਹੈ, ਉਹ ਜ਼ਰੂਰ ਰੋਕਣਗੇ। ਇਸ ਲਈ ਹੱਥ ਜੋੜ ਕੇ ਬੇਨਤੀ ਹੈ ਸਾਰੇ ਨੌਜਵਾਨ ਨੂੰ, ਤੁਸੀਂ ਸ਼ਰਧਾ ਭਗਤੀ ਨਾਲ ਆਓ, ਮੱਥਾ ਟੇਕ ਕੇ ਆਪਣਾ ਉਹ ਚੰਗੇ ਗੁਣ ਨੂੰ ਅਪਣਾ ਕੇ ਜਾਓ। ਨਾ ਉੱਚੀ ਆਵਾਜ਼ ਨਾਲ ਆਓਗੇ ਤੇ ਪੁਲਿਸ ਤੁਹਾਨੂੰ ਜ਼ਰੂਰ ਰੋਕਣਗੇ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸੈਂਟਰ ਸਰਕਾਰ ਨੇ ਵੀਰ ਬਾਲ ਦਿਵਸ ਦਾ ਨਾਂ ਦਿੱਤਾ। ਕੀ ਲੱਗਦਾ ਇਹ ਜਿਹੜਾ ਨਾਂ ਤੁਹਾਡੇ ਹਿਸਾਬ ਦੇ ਨਾਲ ਠੀਕ ਹੈ ਜਾਂ ਗਲਤ ਆ?
ਨਹੀਂ, ਗਲਤ ਹੈ ਮਹਾਰਾਜ, ਕਿਉਂਕਿ ਬਾਲ ਨਹੀਂ ਹੋ ਸਕਦੇ। ਸਾਹਿਬਜ਼ਾਦੇ ਦੀ ਯੋਗਦਾਨ, ਬਲੀਦਾਨ, ਉਹਨਾਂ ਦੇ ਬਹਾਦੁਰਪਨ ਨੂੰ ਤੁਸੀਂ ਹੋਰ ਕੋਈ ਟਰਮ ਨਾਲ ਦੱਸ ਸਕਦੇ ਹੋ, ਉਹ ਬਾਲ ਨਹੀਂ ਹੋ ਸਕਦੇ। ਲੋਕਾਂ ਲਈ, ਸਾਡੇ ਲਈ, ਪੂਰਾ ਦੁਨੀਆ ਲਈ ਉਹ ਬਾਬੇ ਨੇ, ਉਹ ਵੱਡੇ ਨੇ, ਉਹ ਤਿਆਗ ਬਲੀਦਾਨ ਕਰਨ ਵਾਲੇ ਇੱਕ ਮਹਾਨ ਨੇ। ਉਹਨਾਂ ਨੂੰ ਤੁਸੀਂ ਹੋਰ ਨਾਮ ਨਾਲ ਕਹਿ ਸਕਦੇ ਹੋ, ਬਾਲ ਨਹੀਂ ਹੋ ਸਕਦੇ। ਮੈਨੂੰ ਪੂਰਾ ਆਸ ਉਮੀਦ ਹੈ ਮਾਨਯੋਗ ਪ੍ਰਧਾਨ ਮੰਤਰੀ ਜ਼ਰੂਰ ਇਸ ਨੂੰ ਬਦਲਣਗੇ ਨਾਮ।
ਠੀਕ ਹੈ, ਧੰਨਵਾਦ ਜੀ।